ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ ਤੇ ਮੈਂ ਹਾਂ ਰਾਮਾਂ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ। ਅੱਜ ਸਾਡੇ ਵਿਚਕਾਰ ਮੌਜੂਦ ਹਨ ਰਾਮਾਂ ਮੰਡੀ ਦੇ ਉਹ ਹੋਣਹਾਰ ਵਿਦਿਆਰਥੀ ਜੋ ਰਾਮਾਂ ਮੰਡੀ ਦੇ RMM DAV convent school ਦੇ ਵਿੱਚੋਂ 10ਵੀਂ ਦੀ CBSE ਦੀ ਪ੍ਰੀਖਿਆ ਵਿੱਚੋਂ 500 ਵਿੱਚੋਂ 482 ਨੰਬਰ ਲੈ ਕੇ 96.4% ਅੰਕ ਲੈ ਕੇ ਰਾਮਾਂ ਮੰਡੀ ਦੇ ਵਿੱਚੋਂ ਟੌਪ ਕੀਤਾ ਹੈ। ਆਓ ਗੱਲ ਕਰਦੇ ਹਾਂ ਓਮਕਾਂਰ ਜਿੰਦਲ ਜੀ ਨਾਲ। ਓਮਕਾਂਰ ਜਿੰਦਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ। ਕਿਸ ਤਰ੍ਹਾਂ ਲੱਗਿਆ ਤੁਹਾਨੂੰ ਅੱਜ? ਤੁਸੀਂ ਸਭ ਤੋਂ ਪਹਿਲਾਂ ਜਦੋਂ ਰਿਜ਼ਲਟ ਆਇਆ, ਤੁਹਾਨੂੰ ਕਿਸ ਤੋਂ ਪਤਾ ਲੱਗਿਆ ਵੀ ਮੈਂ ਟੌਪ ਕੀਤਾ ਰਾਮਾਂ ਮੰਡੀ ਵਿੱਚੋਂ?
ਬਸ ਜਿਵੇਂ ਰਿਜ਼ਲਟ ਆਇਆ, ਪਹਿਲਾਂ ਤਾਂ ਬਸ ਘਰੇ ਜਾ ਕੇ ਦੱਸਿਆ, ਫਿਰ ਸਕੂਲ ਵਾਲਿਆਂ ਦਾ ਫੋਨ ਆ ਗਿਆ, ਮਤਲਬ ਮੈਂ ਹੀ ਟੋਪ ਕੀਤਾ ਹੈ। ਉਦੋਂ ਬਾਅਦ ਹੀ ਪਤਾ ਚੱਲਿਆ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਦੋਂ ਪਤਾ ਲੱਗਿਆ ਵੀ ਮੈਂ ਰਾਮਾਂ ਮੰਡੀ ਚੋਂ ਟੌਪ ਕੀਤਾ ਹੈ? ਉਮੀਦ ਸੀਗੀ ਤੁਹਾਨੂੰ ਇਸ ਤਰ੍ਹਾਂ ਦੀ?
ਹਾਂਜੀ, ਵੈਸੇ ਕੋਸ਼ਿਸ਼ ਤਾਂ ਕੀਤੀ ਸੀਗੀ, ਬਸ ਉਮੀਦ ਤਾਂ ਸੀਗੀ, ਬਸ ਵਧੀਆ ਲੱਗਿਆ ਵੈਸੇ।
ਕਿੰਨੇ ਪ੍ਰਤੀਸ਼ਤ ਅੰਕ ਲੈਣ ਦੀ ਉਮੀਦ ਸੀ ਤੁਹਾਨੂੰ ਵੀ ਮੇਰੇ ਇੰਨੇ ਕੁ ਅੰਕ ਆ ਜਾਣਗੇ?
ਮੈਂਨੇ ਤਾਂ ਬਸ ਜਮਾਂ ਸਹੀ ਵੈਸੇ 96 ਦੀ ਉਮੀਦ ਲਾਈ ਸੀਗੀ, ਜਮਾਂ ਉਨੇ ਹੀ ਆਏ ਵੈਸੇ।
ਤੇ ਕਦੇ ਇਸ ਤਰ੍ਹਾਂ ਨਹੀਂ ਲੱਗਿਆ ਵੀ ਮੇਰੇ 100% ਕਿਉਂ ਨਹੀਂ ਆਏ, ਵੀ 2-3% ਜਿਹੜੇ ਘੱਟ ਆਏ ਹੈ, ਇਹ ਕੀ ਕਾਰਨ ਮੰਨਦੇ ਉਹਨੂੰ?
ਇਹ ਤਾਂ ਵੈਸੇ ਬਸ ਜ਼ਿਆਦਾ ਕੋਈ ਵੱਡਾ ਕਾਰਨ ਤਾਂ ਨਹੀਂ, ਬਸ ਜਿਵੇਂ ਥੋੜ੍ਹਾ ਆਪਣਾ ਧਿਆਨ ਘੱਟ ਦੇ ਜਾਂਦੇ ਆਪਾਂ ਬਾਹਲੇ ਇੰਨਾ ਕੁ ਨੰਬਰਾਂ ਵਾਸਤੇ ਆਪਾਂ ਬਾਹਲਾ ਸੋਚਦੇ ਨਹੀਂ, ਤਾਂ ਕਰਕੇ ਆਪਾਂ ਇਹਨੂੰ ਬਾਹਲਾ ਲਾਈਟਲੀ ਲੈਂਦੇ ਹਾਂ, ਤਾਂ ਕਰਕੇ ਘੱਟ ਹੀ ਜਾਂਦੇ ਆ ਵੈਸੇ।
ਤੁਸੀਂ 10ਵੀਂ ਦੀ ਪ੍ਰੀਖਿਆ ਵਿੱਚੋਂ ਮਤਲਬ ਕਿ ਸਕੂਲ ਦੇ ਵਿੱਚ ਪੜ੍ਹਦੇ ਸੀ, ਕਲਾਸ ਸਟਾਰਟ ਕੀਤੀ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜਦੋਂ ਆਪਣਾ ਜਿਹੜਾ ਪਹਿਲਾ ਸਟੈਪ ਹੁੰਦਾ ਹੈਗਾ, ਜਦੋਂ ਮਤਲਬ ਕਿ ਥਰਡ ਫਸਟ ਐਗਜ਼ਾਮ ਪੇਪਰ ਹੁੰਦੇ ਹੈ, ਉਸ ਤਰ੍ਹਾਂ ਤਿਆਰੀ ਕਦੋਂ ਕਰਦੇ, ਕਿਵੇਂ ਕਰਦੇ ਜਦੋਂ ਤਿਆਰੀ ਤੁਸੀਂ?
ਬਸ ਜਿਵੇਂ ਪੂਰਾ ਸਾਲ ਮਤਲਬ ਸੇਮ ਹੀ, ਮਤਲਬ ਕੰਸਿਸਟੈਂਟ ਹੀ ਪੜ੍ਹਾਈ ਕੀਤੀ ਸੀਗੀ, ਮਤਲਬ ਐਂ ਨਹੀਂ ਜ਼ਿਆਦਾ ਪਹਿਲ 'ਤੇ ਜ਼ਿਆਦਾ ਜਾਂ ਬਾਅਦ 'ਚ ਥੋੜ੍ਹੀ ਘੱਟ। ਜਿਵੇਂ ਪਹਿਲ ਤੋਂ ਥੋੜ੍ਹਾ ਕੰਸਿਸਟੈਂਟ ਰਿਹਾ, ਰੋਜ਼ ਪੜ੍ਹਦਾ ਸੀਗਾ ਅਤੇ ਇਸ ਤਰ੍ਹਾਂ ਪੜ੍ਹਾਈ ਕੀਤੀ ਸਾਰਾ ਸਾਲ।
ਅਤੇ ਜਿਹੜਾ ਸੈਕਿੰਡ ਟਰਮ ਸੀਗਾ ਅਤੇ ਜਿਹੜਾ ਲਾਸਟ ਟਰਮ ਸੀਗਾ, ਲਾਸਟ ਟਰਮ ਅਤੇ ਫਸਟ ਟਰਮ ਦੇ ਵਿੱਚ ਤੁਸੀਂ ਕਿੰਨਾ ਕੁ ਡਿਫਰੈਂਸ ਮੰਨਦੇ ਹੋ, ਕਿੰਨੇ ਕੁ ਪੜ੍ਹਾਈ ਕਰਨੀ ਪਈ ਤੁਹਾਨੂੰ?
ਬਸ ਜ਼ਿਆਦਾ ਤਾਂ ਨਹੀਂ ਫਰਕ ਲੱਗਿਆ, ਬਸ ਸੈਕਿੰਡ ਟਰਮ 'ਚ ਬਸ ਜਿਵੇਂ ਥੋੜ੍ਹਾ ਫੁੱਲ ਸਿਲੇਬਸ ਹੋ ਜਾਂਦਾ, ਥੋੜ੍ਹਾ ਮਤਲਬ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ, ਪਰ ਉਹਨਾਂ ਬਾਹਲਾ ਖਾਸ ਫਰਕ ਤਾਂ ਨਹੀਂ ਪੈਂਦਾ। ਜੇ ਆਪਾਂ ਪਹਿਲ ਤੋਂ ਥੋੜ੍ਹੀ ਪੜ੍ਹਾਈ ਸ਼ੁਰੂ ਕੀਤੀ ਹੋਵੇ ਵਧੀਆ, ਤਾਂ ਵਧੀਆ ਹੋ ਜਾਂਦਾ ਉਹ ਵੀ ਸੈਕਿੰਡ ਟਰਮ ਵੀ।
ਕਦੇ ਫਿਰ ਮੰਮੀ ਡੈਡੀ ਨੇ ਤੁਹਾਨੂੰ ਐਂ ਨਹੀਂ ਕਿਹਾ ਵੀ ਤੇਰੇ ਨੰਬਰ ਘੱਟ ਆਏ ਆ ਜਾਂ ਹੁਣ 96% ਘੱਟ ਆਏ ਆ ਜਾਂ ਵੱਧ ਹੋਣੇ ਚਾਹੀਦੇ ਸੀਗੇ?
ਬਸ ਥੋੜ੍ਹਾ ਤਾਂ ਸੋਚਿਆ ਸੀਗਾ, ਮਤਲਬ ਥੋੜ੍ਹਾ ਹੋਰ ਵਧੀਆ ਕਰ ਸਕਦਾ ਸੀਗਾ, ਜਿਵੇਂ ਇੱਕ ਦੋ ਸਬਜੈਕਟ ਥੋੜ੍ਹੇ ਜ਼ਿਆਦਾ ਘੱਟ ਗਏ, ਬਾਕੀਆਂ 'ਚ ਵਧੀਆ ਆ ਗਏ, ਤਾਂ ਇਸ ਤਰ੍ਹਾਂ ਬਸ ਬਾਹਲਾ ਤਾਂ ਨਹੀਂ ਕਿਹਾ ਵੈਸੇ।
ਜਿਹੜੇ ਵਿਦਿਆਰਥੀ ਤੁਹਾਨੂੰ ਦੇਖ ਰਹੇ ਆ ਨਿਊਜ਼ ਚੈਨਲ ਦੇ ਥਰੂ ਮਾਧਿਅਮ ਰਾਹੀਂ, ਉਹ ਚਾਹੁੰਦੇ ਆ ਵੀ ਤੁਸੀਂ ਨੈਕਸਟ ਈਅਰ ਜਾਂ ਇਸ ਤੋਂ ਪਲੱਸ 2 ਦੇ ਵਿੱਚ ਪੇਪਰਾਂ ਦੇ ਵਿੱਚੋਂ ਵੀ ਤੁਸੀਂ ਟੌਪ ਕਰੋ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਆਈਂ ਮੈਸੇਜ ਦੇਣਾ ਚਾਹੂੰਗਾ ਕਿ ਆਪਦੇ 'ਤੇ ਭਰੋਸਾ ਰੱਖੋ। ਕੋਈ ਵੀ ਕੰਮ ਮਤਲਬ ਤੁਸੀਂ ਜੇ ਇਮਾਨਦਾਰੀ ਨਾਲ ਕਰੋਗੇ, ਮਿਹਨਤ ਨਾਲ ਕਰੋਗੇ, ਕੁਛ ਵੀ ਕਰ ਸਕਦੇ ਹੋ, ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਮਤਲਬ ਇਸੇ ਤਰ੍ਹਾਂ ਮਤਲਬ ਪੜ੍ਹਦੇ ਰਹੋ, ਜਿਵੇਂ ਮੈਂ ਪੜ੍ਹਿਆ ਸੀਗਾ 10ਵੀਂ 'ਚ, ਤੁਸੀਂ ਵੀ ਐਵੇਂ ਹੀ ਕਰ ਸਕਦੇ ਹੋ ਜਿਵੇਂ ਮੈਂ ਕੀਤਾ।
ਤੁਸੀਂ 10ਵੀਂ ਜਾਂ ਜਮਾਤ ਤੁਸੀਂ CBSE school ਦੇ ਵਿੱਚੋਂ DF school ਦੇ ਵਿੱਚ ਪੜ੍ਹੀ, ਤੁਹਾਨੂੰ ਕਿਹੜਾ ਸਬਜੈਕਟ ਜ਼ਿਆਦਾ ਤੁਹਾਡਾ ਫੇਵਰਟ ਸੀਗਾ ਇਹਦੇ ਵਿੱਚ?
ਇਸ ਫੇਵਰੇਟ ਤਾਂ ਸਾਇੰਸ ਅਤੇ ਮੈਥ ਜ਼ਿਆਦਾ ਸੀਗਾ, ਬਾਕੀ ਵੀ ਮਤਲਬ ਵਧੀਆ ਲੱਗਦੇ ਸੀ, ਵੈਸੇ ਤਾਂ ਸਾਰੇ ਹੀ ਪੜ੍ਹਦਾ ਸੀ, ਬਸ ਇਹ ਦੋ ਥੋੜ੍ਹੇ ਜ਼ਿਆਦਾ ਪੜ੍ਹਦਾ ਸੀਗਾ, ਬਾਕੀ ਤਾਂ ਇਹੀ ਸੀਗਾ।
ਹੁਣ ਤੁਸੀਂ 10ਵੀਂ ਵਿੱਚ ਟੌਪ ਕੀਤਾ ਅਤੇ ਅੱਗੇ ਜਾ ਕੇ ਤੁਹਾਡੀ ਕੀ ਪਲੈਨਿੰਗ ਹੈ, ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹੁਣ ਮੈਂ ਨੋਨ ਮੈਡੀਕਲ ਲੈ ਰੱਖਿਆ, ਇੰਜੀਨੀਅਰਿੰਗ ਮਤਲਬ ਕਰ ਰਿਹਾ ਅਤੇ IIT college ਲੈਣਾ ਚਾਹੁੰਦਾ ਅੱਗੇ। ਅਤੇ
IT ਕਰਨ ਤੋਂ ਬਾਅਦ ਅੱਗੇ?
ਅੱਗੇ ਬਸ ਜਿਵੇਂ ਮਤਲਬ ਹਜੇ ਪਲੈਨਿੰਗ ਤਾਂ ਨਹੀਂ ਬਹੁਤ ਜ਼ਿਆਦਾ ਕੀਤੀ, ਬਾਕੀ ਹਜੇ ਬਾਹਲਾ ਸੋਚਿਆ ਨਹੀਂ ਹੋਇਆ ਤਾਂ ਆਹੀ ਹਜੇ ਤਾਂ ਸੋਚਿਆ ਮੈਂ ਇੰਜੀਨੀਅਰਿੰਗ ਜੋਬ ਵਗੈਰਾ ਜਾਂ ਹੋਰ ਕੁਛ।
ਇਹ ਸੀ ਸਾਡੇ ਨਾਲ ਓਮਕਾਂਰ ਜਿੰਦਲ ਜੀ, ਜੋ ਰਾਮਾਂ ਮੰਡੀ ਦੇ ਸੰਦੀਪ ਕੁਮਾਰ ਜਿੰਦਲ ਦੇ ਸਪੁੱਤਰ ਅਤੇ ਉਹਨਾਂ ਦੀ ਮਾਤਾ ਸਰਿਤਾ ਜਿੰਦਲ ਦੇ ਸਪੁੱਤਰ, ਜਿਨ੍ਹਾਂ ਨੇ ਰਾਮਾਂ ਮੰਡੀ ਦੇ ਵਿੱਚੋਂ RMD school ਦੇ ਵਿੱਚੋਂ ਜਿਹੜਾ ਟੌਪ ਕੀਤਾ ਹੈਗਾ, ਪੂਰੀ ਰਾਮਾਂ ਮੰਡੀ ਦੇ ਵਿੱਚ ਟੌਪ ਕੀਤਾ ਹੈਗਾ। ਸਾਰੇ ਆਂਢੀ ਗੁਆਂਢੀਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਇਹਨਾਂ ਨੂੰ ਵਧਾਈ ਦੇ ਮੈਸੇਜ ਆ ਰਹੇ ਹੈ, ਵਧਾਈ ਦਿੱਤੀ ਜਾ ਰਹੀ ਹੈ। ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜਾ ਓਮਕਾਂਰ ਜਿੰਦਲ ਹੈ ਇਸੇ ਤਰ੍ਹਾਂ ਤਰੱਕੀਆਂ ਨੂੰ ਛੂੰਹਦਾ ਰਹੇ, ਤਰੱਕੀਆਂ ਅਤੇ ਬੁਲੰਦੀਆਂ ਨੂੰ ਛੂੰਹਦਾ ਰਹੇ। ਅਤੇ ਇਸੇ ਉਦਾਰ ਨਾਲ ਅਸੀਂ ਅੱਜ ਦਾ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਮੈਂ ਹਾਂ ਰਾਮਾਂ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਅਤੇ ਤੁਸੀਂ ਦੇਖਦੇ ਰਹੋ Desh Duniya ਨਿਊਜ਼ ਚੈਨਲ।